ਨਾਲ ਹੀ ਮੈਂ ਇੱਕ ਹੋਰ ਵੀ ਗੱਲ ਕਰਨੀ ਚਾਹੁੰਦਾ। ਇੱਥੇ ਜਿਹੜਾ ਅਕਾਲੀ ਦਲ ਦੇ ਵਿੱਚੋਂ ਗਿਆ ਹੋਇਆ ਗਿਆ ਗੁਜਰਾ ਹਰਮੀਤ ਸਿੰਘ, ਜਿਹੜਾ ਅੱਜ ਸਰਕਾਰ ਦਾ ਉਮੀਦਵਾਰ ਬਣਿਆ ਹੋਇਆ, ਬੜੇ ਦਬਕੇ ਮਾਰ ਰਿਹਾ, ਸਰਕਾਰ ਦੇ ਦਬਕੇ ਮਾਰ ਰਿਹਾ ਤੇ ਮਾੜੇ ਅਨਸਰ ਮਾੜੇ ਅਨਸਰਾਂ ਨੂੰ ਇੱਥੇ ਦਬਕੇ ਮਰਾ ਰਿਹਾ। ਕਿੰਨੇ ਮਾੜੇ ਅਨਸਰ, ਗੈਂਗਸਟਰ, ਪਤਾ ਨਹੀਂ ਕਿਹੜੇ ਕਿਹੜੇ ਬੰਦੇ ਪਿੰਡਾਂ 'ਚ ਦਬਕੇ ਮਾਰੀ ਜਾਂਦੇ ਨੇ ਅਕਾਲੀ ਦਲ ਦੇ ਜਿਹੜੇ ਸਾਡੇ ਵਰਕਰ ਨੇ। ਸੋ ਮੈਂ ਇਹ ਦੱਸਣਾ ਚਾਹੁੰਦਾ, ਹਰਮੀਤ ਸਿੰਘ ਜੀ, ਤੁਸੀਂ ਅਕਾਲੀ ਦਲ ਦੇ ਵਿੱਚ ਹੀ ਰਹੇ ਹੋ ਹੁਣ ਤੱਕ। ਅਕਾਲੀ ਦਲ ਨੇ ਤੁਹਾਨੂੰ ਦੋ ਤਿੰਨ ਵਾਰ ਐਮਐਲਏ ਬਣਾਇਆ, ਐ ਤੁਹਾਡੇ ਤੋਂ ਡਰਨ ਵਾਲੇ ਨਹੀਂ। ਅਕਾਲੀ ਦਲ ਦੇ ਵਰਕਰ ਪਿੰਡ ਲੈਵਲ ਤੇ, ਬੂਥ ਲੈਵਲ ਤੇ ਤਕੜੇ ਹੋ ਕੇ ਖੜੇ ਨੇ ਤੇ ਤੁਹਾਡੀ ਹਰ ਗੱਲ ਦਾ ਮੂੰਹ ਤੋੜ ਕੇ ਜਵਾਬ ਦੇਣਗੇ।
ਇੱਕ ਸਵਾਲ ਆਉਂਦਾ, ਪੰਥਕ ਵੋਟ ਤੁਸੀਂ ਅਪੀਲ ਕੀਤੀ, ਸਿੱਖ ਭਾਈਚਾਰੇ ਨੂੰ ਅਪੀਲ।
ਨਾਲ ਹੀ ਮੈਂ ਇੱਕ ਹੋਰ ਵੀ ਗੱਲ ਕਰਨੀ ਚਾਹੁੰਦਾ। ਇੱਥੇ ਜਿਹੜਾ ਅਕਾਲੀ ਦਲ ਦੇ ਵਿੱਚੋਂ ਗਿਆ ਹੋਇਆ ਗਿਆ ਗੁਜਰਾ ਹਰਮੀਤ ਸਿੰਘ, ਜਿਹੜਾ ਅੱਜ ਸਰਕਾਰ ਦਾ ਉਮੀਦਵਾਰ ਬਣਿਆ ਹੋਇਆ, ਬੜੇ ਦਬਕੇ ਮਾਰ ਰਿਹਾ, ਸਰਕਾਰ ਦੇ ਦਬਕੇ ਮਾਰ ਰਿਹਾ ਤੇ ਮਾੜੇ ਅਨਸਰ ਮਾੜੇ ਅਨਸਰਾਂ ਨੂੰ ਇੱਥੇ ਦਬਕੇ ਮਰਾ ਰਿਹਾ। ਕਿੰਨੇ ਮਾੜੇ ਅਨਸਰ, ਗੈਂਗਸਟਰ, ਪਤਾ ਨਹੀਂ ਕਿਹੜੇ ਕਿਹੜੇ ਬੰਦੇ ਪਿੰਡਾਂ 'ਚ ਦਬਕੇ ਮਾਰੀ ਜਾਂਦੇ ਨੇ ਅਕਾਲੀ ਦਲ ਦੇ ਜਿਹੜੇ ਸਾਡੇ ਵਰਕਰ ਨੇ। ਸੋ ਮੈਂ ਇਹ ਦੱਸਣਾ ਚਾਹੁੰਦਾ, ਹਰਮੀਤ ਸਿੰਘ ਜੀ, ਤੁਸੀਂ ਅਕਾਲੀ ਦਲ ਦੇ ਵਿੱਚ ਹੀ ਰਹੇ ਹੋ ਹੁਣ ਤੱਕ। ਅਕਾਲੀ ਦਲ ਨੇ ਤੁਹਾਨੂੰ ਦੋ ਤਿੰਨ ਵਾਰ ਐਮਐਲਏ ਬਣਾਇਆ, ਐ ਤੁਹਾਡੇ ਤੋਂ ਡਰਨ ਵਾਲੇ ਨਹੀਂ। ਅਕਾਲੀ ਦਲ ਦੇ ਵਰਕਰ ਪਿੰਡ ਲੈਵਲ ਤੇ, ਬੂਥ ਲੈਵਲ ਤੇ ਤਕੜੇ ਹੋ ਕੇ ਖੜੇ ਨੇ ਤੇ ਤੁਹਾਡੀ ਹਰ ਗੱਲ ਦਾ ਮੂੰਹ ਤੋੜ ਕੇ ਜਵਾਬ ਦੇਣਗੇ।
ਇੱਕ ਸਵਾਲ ਆਉਂਦਾ, ਪੰਥਕ ਵੋਟ ਤੁਸੀਂ ਅਪੀਲ ਕੀਤੀ, ਸਿੱਖ ਭਾਈਚਾਰੇ ਨੂੰ ਅਪੀਲ।
ਨਾਲ ਹੀ ਮੈਂ ਇੱਕ ਹੋਰ ਵੀ ਗੱਲ ਕਰਨੀ ਚਾਹੁੰਦਾ। ਇੱਥੇ ਜਿਹੜਾ ਅਕਾਲੀ ਦਲ ਦੇ ਵਿੱਚੋਂ ਗਿਆ ਹੋਇਆ ਗਿਆ ਗੁਜਰਾ ਹਰਮੀਤ ਸਿੰਘ, ਜਿਹੜਾ ਅੱਜ ਸਰਕਾਰ ਦਾ ਉਮੀਦਵਾਰ ਬਣਿਆ ਹੋਇਆ, ਬੜੇ ਦਬਕੇ ਮਾਰ ਰਿਹਾ, ਸਰਕਾਰ ਦੇ ਦਬਕੇ ਮਾਰ ਰਿਹਾ ਤੇ ਮਾੜੇ ਅਨਸਰ ਮਾੜੇ ਅਨਸਰਾਂ ਨੂੰ ਇੱਥੇ ਦਬਕੇ ਮਰਾ ਰਿਹਾ। ਕਿੰਨੇ ਮਾੜੇ ਅਨਸਰ, ਗੈਂਗਸਟਰ, ਪਤਾ ਨਹੀਂ ਕਿਹੜੇ ਕਿਹੜੇ ਬੰਦੇ ਪਿੰਡਾਂ 'ਚ ਦਬਕੇ ਮਾਰੀ ਜਾਂਦੇ ਨੇ ਅਕਾਲੀ ਦਲ ਦੇ ਜਿਹੜੇ ਸਾਡੇ ਵਰਕਰ ਨੇ। ਸੋ ਮੈਂ ਇਹ ਦੱਸਣਾ ਚਾਹੁੰਦਾ, ਹਰਮੀਤ ਸਿੰਘ ਜੀ, ਤੁਸੀਂ ਅਕਾਲੀ ਦਲ ਦੇ ਵਿੱਚ ਹੀ ਰਹੇ ਹੋ ਹੁਣ ਤੱਕ। ਅਕਾਲੀ ਦਲ ਨੇ ਤੁਹਾਨੂੰ ਦੋ ਤਿੰਨ ਵਾਰ ਐਮਐਲਏ ਬਣਾਇਆ, ਐ ਤੁਹਾਡੇ ਤੋਂ ਡਰਨ ਵਾਲੇ ਨਹੀਂ। ਅਕਾਲੀ ਦਲ ਦੇ ਵਰਕਰ ਪਿੰਡ ਲੈਵਲ ਤੇ, ਬੂਥ ਲੈਵਲ ਤੇ ਤਕੜੇ ਹੋ ਕੇ ਖੜੇ ਨੇ ਤੇ ਤੁਹਾਡੀ ਹਰ ਗੱਲ ਦਾ ਮੂੰਹ ਤੋੜ ਕੇ ਜਵਾਬ ਦੇਣਗੇ।
ਇੱਕ ਸਵਾਲ ਆਉਂਦਾ, ਪੰਥਕ ਵੋਟ ਤੁਸੀਂ ਅਪੀਲ ਕੀਤੀ, ਸਿੱਖ ਭਾਈਚਾਰੇ ਨੂੰ ਅਪੀਲ।
ਨਾਲ ਹੀ ਮੈਂ ਇੱਕ ਹੋਰ ਵੀ ਗੱਲ ਕਰਨੀ ਚਾਹੁੰਦਾ। ਇੱਥੇ ਜਿਹੜਾ ਅਕਾਲੀ ਦਲ ਦੇ ਵਿੱਚੋਂ ਗਿਆ ਹੋਇਆ ਗਿਆ ਗੁਜਰਾ ਹਰਮੀਤ ਸਿੰਘ, ਜਿਹੜਾ ਅੱਜ ਸਰਕਾਰ ਦਾ ਉਮੀਦਵਾਰ ਬਣਿਆ ਹੋਇਆ, ਬੜੇ ਦਬਕੇ ਮਾਰ ਰਿਹਾ, ਸਰਕਾਰ ਦੇ ਦਬਕੇ ਮਾਰ ਰਿਹਾ ਤੇ ਮਾੜੇ ਅਨਸਰ ਮਾੜੇ ਅਨਸਰਾਂ ਨੂੰ ਇੱਥੇ ਦਬਕੇ ਮਰਾ ਰਿਹਾ। ਕਿੰਨੇ ਮਾੜੇ ਅਨਸਰ, ਗੈਂਗਸਟਰ, ਪਤਾ ਨਹੀਂ ਕਿਹੜੇ ਕਿਹੜੇ ਬੰਦੇ ਪਿੰਡਾਂ 'ਚ ਦਬਕੇ ਮਾਰੀ ਜਾਂਦੇ ਨੇ ਅਕਾਲੀ ਦਲ ਦੇ ਜਿਹੜੇ ਸਾਡੇ ਵਰਕਰ ਨੇ। ਸੋ ਮੈਂ ਇਹ ਦੱਸਣਾ ਚਾਹੁੰਦਾ, ਹਰਮੀਤ ਸਿੰਘ ਜੀ, ਤੁਸੀਂ ਅਕਾਲੀ ਦਲ ਦੇ ਵਿੱਚ ਹੀ ਰਹੇ ਹੋ ਹੁਣ ਤੱਕ। ਅਕਾਲੀ ਦਲ ਨੇ ਤੁਹਾਨੂੰ ਦੋ ਤਿੰਨ ਵਾਰ ਐਮਐਲਏ ਬਣਾਇਆ, ਐ ਤੁਹਾਡੇ ਤੋਂ ਡਰਨ ਵਾਲੇ ਨਹੀਂ। ਅਕਾਲੀ ਦਲ ਦੇ ਵਰਕਰ ਪਿੰਡ ਲੈਵਲ ਤੇ, ਬੂਥ ਲੈਵਲ ਤੇ ਤਕੜੇ ਹੋ ਕੇ ਖੜੇ ਨੇ ਤੇ ਤੁਹਾਡੀ ਹਰ ਗੱਲ ਦਾ ਮੂੰਹ ਤੋੜ ਕੇ ਜਵਾਬ ਦੇਣਗੇ।
ਜਿੰਦਰ ਸਾਹਿਬ, ਇੱਕ ਸਵਾਲ ਆਉਂਦਾ, ਪੰਥਕ ਵੋਟ ਤੁਸੀਂ ਅਪੀਲ ਕੀਤੀ, ਸਿੱਖ ਭਾਈਚਾਰੇ ਨੂੰ ਅਪੀਲ।